ਅੱਜ ਅਸੀਂ ਤੁਹਾਨੂੰ ਇੱਕ ਅਜਿਹਾ ਹੈਰਾਨ ਕਰ ਦੇਣ ਵਾਲਾ ਮਾਮਲਾ ਦੱਸਾਂਗੇ ਜਿਸ ਉੱਤੇ ਯਕੀਨ ਕਰਨਾ ਕਾਫੀ ਮੁਸ਼ਕਿਲ ਹੈ। 2 ਮਹੀਨੇ ਪਹਿਲਾਂ ਇੱਕ ਪਿਤਾ ਨੇ ਨਾਬਾਲਗ ਧੀ ਦੇ ਹੱਥ ਪੈਰ ਬੰਨ੍ਹ ਕੇ ਉਸ ਨੂੰ ਨਹਿਰ ਦੇ ਵਿੱਚ ਸੁੱਟ ਦਿੱਤਾ ਸੀ, ਜਿਸ ਦੀ ਵੀਡੀਓ ਉਸਨੇ ਖੁਦ ਬਣਾਈ ਸੀ। ਪਿਤਾ ਨੂੰ ਕਤਲ ਦੇ ਦੋਸ਼ਾਂ ਦੇ ਵਿੱਚ ਗ੍ਰਿਫਤਾਰ ਕਰਕੇ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ ਸੀ, ਪਰ ਕਹਾਣੀ ਹੁਣ ਇੱਕ ਹੈਰਾਨੀਜਨਕ ਮੋੜ ਲੈ ਚੁੱਕੀ ਹੈ। 2 ਮਹੀਨੇ ਬਾਅਦ ਉਹ ਨਾਬਾਲਗ ਕੁੜੀ, ਜਿਸ ਨੂੰ ਸਭ ਲੋਕ ਮ੍ਰਿਤਕ ਸਮਝ ਰਹੇ ਸਨ, ਜ਼ਿੰਦਾ ਸਾਹਮਣੇ ਆ ਚੁੱਕੀ ਹੈ। ਕੁੜੀ ਨੇ ਦਾਅਵਾ ਕੀਤਾ ਹੈ ਕਿ ਉਹ ਨਹਿਰ ਵਿੱਚੋਂ ਕਿਸੇ ਤਰ੍ਹਾਂ ਜਾਨ ਬਚਾ ਕੇ ਬਾਹਰ ਨਿਕਲ ਆਈ ਸੀ। ਇਹ ਗੱਲ ਸਾਹਮਣੇ ਆਉਂਦੇ ਹੀ ਪੂਰਾ ਮਾਮਲਾ ਬਿਲਕੁਲ ਨਵੀਂ ਦਿਸ਼ਾ ਵੱਲ ਮੁੜ ਚੁੱਕਿਆ ਹੈ। ਯਾਦ ਰਹੇ, ਪਿਤਾ ਨੇ ਆਪਣੀ ਧੀ ਦੇ ਨਾਜਾਇਜ਼ ਸਬੰਧਾਂ ਦੇ ਸ਼ੱਕ ਦੇ ਵਿੱਚ ਉਸ ਦੇ ਨਾਲ ਇਸ ਘਟਨਾ ਨੂੰ ਅੰਜਾਮ ਦਿੱਤਾ ਸੀ ਤੇ ਇਹ ਸਾਰਾ ਵਾਕਿਆ ਉਸ ਦੀ ਪਤਨੀ ਦੇ ਸਾਹਮਣੇ ਹੋਇਆ ਸੀ। ਪੁਲਿਸ ਨੇ ਇਸ ਘਟਨਾ ਨੂੰ ਕਤਲ ਕਰਾਰ ਦਿੰਦੇ ਹੋਏ ਮਾਮਲਾ ਦਰਜ ਕੀਤਾ ਅਤੇ ਪਿਤਾ ਨੂੰ ਗ੍ਰਿਫਤਾਰ ਕਰ ਲਿਆ ਸੀ। ਹੁਣ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਕੁੜੀ ਦੇ ਜ਼ਿੰਦਾ ਮਿਲਣ ਤੋਂ ਬਾਅਦ ਇਸ ਕੇਸ ਦੀ ਜਾਂਚ ਕਿਹੜੀ ਨਵੀਂ ਦਿਸ਼ਾ ਵੱਲ ਜਾਵੇਗੀ? ਕੀ ਪਿਤਾ ਉੱਤੇ ਲੱਗੇ ਦੋਸ਼ ਬਦਲਣਗੇ ਕਿ ਨਵੇਂ ਤੱਥ ਸਾਹਮਣੇ ਆਉਣਗੇ? ਪੁਲਿਸ ਦੀ ਅਗਲੀ ਕਾਰਵਾਈ ਹੁਣ ਸਭ ਦੀ ਨਿਗਾਹ ਦਾ ਕੇਂਦਰ ਬਣੀ ਹੋਈ ਹੈ।
ਹੋਇਆ ਤਾਂ ਪਾਪਾ ਨੂੰ ਹੀ ਪਤਾ ਉਹਦੇ ਨੂੰ ਤੇ ਉਹਨਾਂ ਨੂੰ ਪਤਾ ਦੋਨਾਂ ਨੂੰ ਕੀ ਹੋਇਆ ਕੀ ਨਹੀਂ ਹੋਇਆ। ਮੈਨੂੰ ਤਾਂ ਇਸ ਗੱਲ ਦਾ ਪਤਾ ਹੀ ਨਹੀਂ ਸੀਗਾ। ਪਤਾ ਹੁੰਦਾ ਮੈਂ ਬਚਾਉਂਦੀ ਨਾ ਉਹਨੂੰ। ਤਾਂ ਮੈਨੂੰ ਤਾਂ ਕਿਸੇ ਗੱਲ ਦਾ ਪਤਾ ਹੀ ਨਹੀਂ ਸੀਗਾ। ਮੈਂ ਤਾਂ ਭਾਂਡੇ ਮਾਂਜੀ ਜਾਂਦੀ ਸੀਗੀ, ਮੈਨੂੰ ਤਾਂ ਪਤਾ ਹੀ ਨਹੀਂ।
ਹੂੰ।
ਮੈਂ ਤੇ ਆਹ ਵੱਡੀ ਆਹ ਕੁੜੀ ਭਾਂਡੇ ਮਾਂਜਦੀਆਂ ਸੀ ਤੇ ਉਹ ਦੁੱਧ ਗਰਮ ਕਰੀ ਜਾਂਦੀ ਸੀ। ਉਹਨਾਂ ਨੂੰ ਪਤਾ ਹੋਇਆ ਤੇ ਕੀ ਹੋਇਆ ਤੇ ਕੀ ਨਹੀਂ ਹੋਇਆ।
ਜਦੋਂ ਤੁਸੀਂ ਘਰੋਂ ਗਏ, ਉਦੋਂ ਕੀ ਗੱਲ ਕਰਕੇ ਘਰੋਂ ਗਏ?
ਕਹਿੰਦਾ ਕਿ ਆਪਾਂ ਤੁਰੇ ਆਉਂਦੇ ਆ, ਇੰਨਾ ਮੈਨੂੰ ਕੀ ਪਤਾ ਸੀਗਾ ਐਵੇਂ ਕਰਨਾ। ਨਾ ਉਹਨੂੰ ਪਤਾ ਨਾ ਮੈਨੂੰ ਪਤਾ ਸੀ। ਤੇ ਉੱਥੇ ਪਤਾ ਲੱਗਾ।
ਫਿਰ ਜਦੋਂ ਜਦੋਂ ਨਹਿਰ ਦੇ ਕੋਲ ਪਹੁੰਚੇ, ਫਿਰ ਉਹਨਾਂ ਨੇ ਕਿਸ ਤਰ੍ਹਾਂ ਕੀ ਕੀਤਾ ਫਿਰ?
ਹਾਂਜੀ, ਉਹਦੀ ਵੀਡੀਓ ਬਣਾਈ ਹੈ।
ਹੂੰ।
ਹਾਂਜੀ, ਤੇ ਉਹਨੂੰ ਪ੍ਰੀਤ ਨੂੰ ਕਹਿੰਦਾ ਵੀਡੀਓ ਬਣਾ, ਉਹਨੇ ਵੀਡੀਓ ਬਣਾਈ ਤੇ ਗਲਤੀ ਮਾਫੀ ਵੀ ਨਹੀਂ ਮੰਗੀ ਉਹਨੇ, ਮਾਫੀ ਵੀ ਨਹੀਂ ਮੰਗੀ ਕਿ ਪਾਪਾ ਮੈਨੂੰ ਮਾਫ ਕਰ ਦੇ, ਤੇ ਚੱਲ ਮਾਫ ਕਰ ਹੀ ਦੇਣਾ ਸੀ ਉਹਨੇ। ਸਗੋਂ ਮੈਂ ਆਖਿਆ ਮਾਫ ਕਰ ਦੇ ਇਹਨੂੰ ਤੇ ਕੋਈ ਗੱਲ ਨਹੀਂ, ਆਪਣੀ ਕੁੜੀ ਵੱਡੀ ਆ, ਫਿਰ ਕੀ ਹੋ ਗਿਆ, ਸਾਰੇ ਤੋਂ ਗਲਤੀਆਂ ਹੁੰਦੀਆਂ ਨੇ।
ਹੂੰ।
ਤੇ ਉਹਨੇ ਕੀ ਪਤਾ ਕੀ ਆਈ ਦਿਲ 'ਚ। ਇੱਕ ਤੁਹਾਨੂੰ ਤਾਂ ਦੱਸਿਆ ਕੁੜੀ ਨੇ ਕਿ ਗੋਲੀਆਂ ਖਾਧੀਆਂ ਸੀ, ਦਵਾਈ ਖਾਧੀ ਸੀ ਆਪਦੀ ਤੇ ਸ਼ਰਾਬ ਪੀਤੀ ਸੀ।
ਹੂੰ। ਤੇ ਉਸ ਤੋਂ ਬਾਅਦ ਫਿਰ ਧੱਕਾ ਮਾਰਤਾ?
ਇਹਨਾਂ ਜੋਸ਼। ਹਾਂਜੀ।
ਤੇ ਅੱਜ ਕੀ ਪਤਾ ਲੱਗਿਆ?
ਅੱਜ ਪਤਾ ਲੱਗਾ ਕਿ ਵੀਡੀਓ ਵੇਖੀ ਮੋਬਾਈਲ ਤੇ, ਮੇਰੇ ਭਰਾ ਦੇ ਮੋਬਾਈਲ ਤੇ ਮੁੰਡੇ ਤੇ ਆਈ ਸੀ ਤੇ ਉਹ ਵੇਖਿਆ ਤੇ ਮੈਨੂੰ ਤਾਂ ਖੁਸ਼ੀ ਹੋ ਗਈ, ਮੈਂ ਕਿਹਾ ਮੇਰੀ ਕੁੜੀ ਠੀਕ ਆ।
ਹੂੰ। ਹੂੰ।
ਹਾਂਜੀ।
ਹੁਣ ਤੁਸੀਂ ਕੋਸ਼ਿਸ਼ ਕੀਤੀ ਵੀ ਉਹ ਕਿੱਥੇ ਆ, ਤੁਹਾਨੂੰ ਮਿਲੀ ਅਜੇ ਤੱਕ ਆ ਕੇ?
ਨਹੀਂ, ਹਜੇ ਤਾਂ ਨਹੀਂ ਮਿਲੇਗੀ।
ਕੋਈ ਫੋਨ ਆਇਆ ਹੋਵੇ?
ਨਾ, ਫੋਨ ਵੀ ਨਹੀਂ ਆਇਆ ਗਾ। ਹਾਂਜੀ।
ਫਿਰ ਹੁਣ ਤੁਸੀਂ ਕੋਸ਼ਿਸ਼ ਕਰ ਰਹੇ ਹੋ ਉਹਨੂੰ ਲੱਭਣ ਦੀ ਜਾਂ ਕਿੱਥੇ?
ਲੱਭਾਂਗੇ, ਹਾਂਜੀ, ਲੱਭਾਂਗੇ।
ਉਹਦੇ ਪਿੱਛੇ ਕਾਰਨ ਕੀ ਹੈ ਵੀ ਘਰੇ ਕਿਉਂ ਨਹੀਂ ਆਈ ਵੀ ਸਿੱਧਾ?
ਹੁਣ ਪਤਾ ਨਹੀਂ ਆਪਾਂ ਨੂੰ ਕੀ ਕਾਰਨ ਆਈ ਨਹੀਂ ਗੀ।
ਹੂੰ।
ਹਾਂਜੀ, ਆ ਜਾਵੇ ਤਾਂ ਵਧੀਆ ਕਿ।
ਪਾਪਾ ਵੀ ਵਾਧੂ ਪਿਆਰ ਕਰਦਾ ਸੀ, ਐਵੇਂ ਤਾਂ ਨਹੀਂ ਪਿਆਰ ਨਹੀਂ ਕਰਦਾ ਸੀ।
ਹੂੰ।
ਪਿਆਰ ਤਾਂ ਉਹਨੂੰ ਵਾਧੂ ਕਰਦਾ। ਮੋਬਾਇਲ ਲੈ ਕੇ ਦਿੱਤਾ, ਟੱਚ ਫੋਨ, ਤੇ ਬੈੱਡ ਕਿਹਾ 30,000 ਦਾ ਬੈੱਡ ਲੈ ਕੇ ਦਿੱਤਾ।
ਹੂੰ।
ਵਾਧੂ ਸ਼ੌਂਕ ਪੂਰੇ ਕੀਤੇ।
ਹੂੰ।
ਆਨਲਾਈਨ ਕੱਪੜੇ ਮੰਗਾ ਕੇ ਦਿੰਦਾ ਰਿਹਾ।
ਹੂੰ।
ਹਾਂਜੀ। ਸਗੋਂ ਮੈਂ ਕਹਿਣਾ ਕਿ ਇੰਨੇ ਨਾ ਪੈਸੇ ਬਰਬਾਦ ਕਰ, ਕਹਿੰਦਾ ਮੇਰੇ ਕੋਲ ਬੇਟੀਆਂ ਹੀ ਆ, ਕਹਿੰਦਾ ਮੇਰੇ ਕੋਲ ਚਾਰ ਬੇਟੀਆਂ, ਮੈਂ ਉਹਨਾਂ ਦੇ ਕਰਨਾ ਕਿ ਸੋਚਣਾ, ਕਿਹੜਾ ਬੇਟਾ ਹੈਗਾ।
ਤੇ ਹੁਣ ਹੁਣ ਤੁਸੀਂ ਉਹਨਾਂ ਦੀ ਜਿਹੜੀ ਬੇਟੀਆਂ ਤੁਸੀਂ ਹੈਗੀਆਂ, ਮਤਲਬ ਕਿ ਤੁਹਾਡੇ ਜਿਹਨੇ ਨਾਲ ਤੁਹਾਡੀਆਂ ਬੱਚੀਆਂ ਵੀ, ਲੇਕਿਨ ਉਦੋਂ ਜਿਹੜੇ ਮਨ ਦੇ ਵਿੱਚ ਕੀ ਸੀਗਾ ਜਦੋਂ ਇਹ ਖਬਰ ਤੁਹਾਡੇ ਸਾਹਮਣੇ ਨਹੀਂ ਆਈ 3 ਮਹੀਨੇ, ਫਿਰ ਕਿਸ ਤਰ੍ਹਾਂ ਮਹਿਸੂਸ ਹੋਇਆ ਤੁਹਾਨੂੰ?
ਮਸਾਂ ਹੀ ਦਿਨ ਕੱਟੇ ਆ, ਨੀਂਦ ਤਾਂ ਆਉਂਦੀ ਨਹੀਂ ਸੀ ਸਾਰੀ ਰਾਤ ਤੇ ਨਾ ਰੋਟੀ ਨੂੰ ਜੀ ਕਰਦਾ ਸੀਗਾ।
ਹੂੰ।
ਹੋਰ ਤੇ ਹੁਣ ਮੈਂ ਦਿਹਾੜੀ ਤੇ ਗਈ ਸੀ, ਆਵੇ ਦਿਹਾੜੀ ਕਰਕੇ ਆਈ, ਦਿਹਾੜੀ ਜਾਨੀ ਆ, ਮੇਰੇ ਭਰਾ ਦੇ ਉੱਤੇ ਠੇਕਾ ਲਿਆ, ਉੱਥੇ ਮੈਂ ਦਿਹਾੜੀ ਜਾਨੀ।
ਹੂੰ ਹੂੰ।
ਹਾਂਜੀ। ਤੇ ਹੁਣ ਇੰਨੀ ਖੁਸ਼ੀ ਹੋਈ ਕਿ ਚੱਲ ਕੁੜੀ ਠੀਕ ਆ ਤੇ ਚੱਲ ਪਿਓ ਨੂੰ ਵੀ ਲੈ ਆਊਗੀ। ਹੋਇਆ ਤਾਂ ਪਾਪਾ ਨੂੰ ਹੀ ਪਤਾ ਉਹਦੇ ਨੂੰ ਤੇ ਉਹਨਾਂ ਨੂੰ ਪਤਾ ਦੋਨਾਂ ਨੂੰ ਕੀ ਹੋਇਆ ਕੀ ਨਹੀਂ ਹੋਇਆ। ਮੈਨੂੰ ਤਾਂ ਇਸ ਗੱਲ ਦਾ ਪਤਾ ਹੀ ਨਹੀਂ ਸੀਗਾ। ਪਤਾ ਹੁੰਦਾ ਮੈਂ ਬਚਾਉਂਦੀ ਨਾ ਉਹਨੂੰ। ਤੇ ਮੈਨੂੰ ਤਾਂ ਕਿਸੇ ਗੱਲ ਦਾ ਪਤਾ ਹੀ ਨਹੀਂ ਸੀਗਾ। ਮੈਂ ਤਾਂ ਭਾਂਡੇ ਮਾਂਜੀ ਜਾਂਦੀ ਸੀਗੀ।
ਹੂੰ।
ਮੈਨੂੰ ਤਾਂ ਪਤਾ ਹੀ ਨਹੀਂ। ਮੈਂ ਤੇ ਆਹ ਵੱਡੀ ਆਹ ਕੁੜੀ ਭਾਂਡੇ ਮਾਂਜਦੀਆਂ ਸੀ ਤੇ ਉਹ ਦੁੱਧ ਗਰਮ ਕਰੀ ਜਾਂਦੀ ਸੀ। ਉਹਨਾਂ ਨੂੰ ਪਤਾ ਹੋਇਆ ਤੇ ਕੀ ਹੋਇਆ ਤੇ ਕੀ ਨਹੀਂ ਹੋਇਆ।
ਜਦੋਂ ਤੁਸੀਂ ਘਰੋਂ ਗਏ ਉਦੋਂ ਕੀ ਗੱਲ ਕਰਕੇ ਘਰੋਂ ਗਏ?
ਕਹਿੰਦਾ ਕਿ ਆਪਾਂ ਤੁਰੇ ਆਉਂਦੇ ਆ, ਇੰਨਾ ਮੈਨੂੰ ਕੀ ਪਤਾ ਸੀਗਾ ਐਵੇਂ ਕਰਨਾ। ਨਾ ਉਹਨੂੰ ਪਤਾ ਨਾ ਮੈਨੂੰ ਪਤਾ ਸੀ। ਤੇ ਉੱਥੇ ਪਤਾ ਲੱਗਾ।
ਫਿਰ ਜਦੋਂ ਜਦੋਂ ਨਹਿਰ ਦੇ ਕੋਲ ਪਹੁੰਚੇ ਫਿਰ ਉਹਨਾਂ ਨੇ ਕਿਸ ਤਰ੍ਹਾਂ ਕੀ ਕੀਤਾ ਫਿਰ?
ਹਾਂਜੀ। ਉਹਦੀ ਵੀਡੀਓ ਬਣਾਈ।
ਹੂੰ।
ਹਾਂਜੀ। ਤੇ ਉਹਨੂੰ ਪ੍ਰੀਤ ਨੂੰ ਕਹਿੰਦਾ ਵੀਡੀਓ ਬਣਾ, ਉਹਨੇ ਵੀਡੀਓ ਬਣਾਈ ਤੇ ਗਲਤੀ ਮਾਫੀ ਵੀ ਨਹੀਂ ਮੰਗੀ ਉਹਨੇ, ਮਾਫੀ ਵੀ ਨਹੀਂ ਮੰਗੀ ਕਿ ਪਾਪਾ ਮੈਨੂੰ ਮਾਫ ਕਰ ਦੇ, ਤੇ ਚੱਲ ਮਾਫ ਕਰ ਹੀ ਦੇਣਾ ਸੀ ਉਹਨੇ। ਸਗੋਂ ਮੈਂ ਆਖਿਆ ਮਾਫ ਕਰ ਦੇ ਇਹਨੂੰ ਤੇ ਕੋਈ ਗੱਲ ਨਹੀਂ, ਆਪਣੀ ਕੁੜੀ ਵੱਡੀ ਆ, ਫਿਰ ਕੀ ਹੋ ਗਿਆ, ਸਾਰੇ ਤੋਂ ਗਲਤੀਆਂ ਹੁੰਦੀਆਂ ਨੇ।